ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ ਚੈਨਲ FATEH dairy farm ਦੇ ਵਿੱਚ। ਕਿਸਾਨ ਵੀਰੋ, ਜਿਹੜੀ ਆਪਾਂ ਅੱਜ ਵੀਡੀਓ ਬਣਾ ਰਹੇ ਹਾਂ, ਇਹ ਪਿੰਡ chattiwind, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ। ਅੱਜ ਬਾਈ ਨੇ ਇੱਕ ਗਾਂ ਵਿਕਾਊ ਕੀਤੀ ਆ। ਕੀ ਉਹਦਾ ਪ੍ਰਾਈਜ਼ ਆ, ਕੀ ਮਿਲਕ ਆ, ਕੀ ਡਿਟੇਲ ਆ, ਆਪਾਂ ਸਾਰੀ ਬਾਈ ਤੋਂ ਪਤਾ ਕਰਦੇ ਹਾਂ। ਉਸ ਤੋਂ ਪਹਿਲਾਂ ਸਾਰਿਆਂ ਨੂੰ ਰਿਕੁਐਸਟ ਹੈ ਕਿ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਦੇ ਬੈਲ ਆਈਕਨ ਪ੍ਰੈਸ ਕਰ ਲਿਓ ਤਾਂ ਕਿ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ ਮੇਰੇ ਸਾਰੇ ਵੀਰਾਂ ਦਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਠੀਕ ਠਾਕ?
ਵਧੀਆ ਜੀ, ਵਧੀਆ।
ਪਰਿਵਾਰ ਆਪਣਾ ਵਧੀਆ?
ਵਧੀਆ ਜੀ, ਵਧੀਆ।
ਤੇ ਬਾਈ ਜੀ, ਆਪਣਾ ਐਡਰੈਸ ਬੋਲਿਓ।
ਪਿੰਡ chattiwind।
chattiwind।
ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅੰਮ੍ਰਿਤਸਰ।
ਤਹਿਸੀਲ ਅੰਮ੍ਰਿਤਸਰ।
ਹਾਂਜੀ।
ਤੇ ਫੋਨ ਨੰਬਰ?
90418।
ਹਾਂਜੀ।
74966।
ਤੇ WhatsApp number ਇਹੋ ਹੀ ਆ?
ਹਾਂਜੀ।
ਤੇ ਆਹ ਜਿਹੜੀ ਗਾਂ ਵਾ, ਕੀ ਡਿਟੇਲ ਦੀ ਗਾਂ ਦੀ?
ਇਹਦਾ ਦੁੱਧ ਭਾਜੀ 12 ਕਿਲੋ ਹੋਊਗਾ।
ਦੁੱਧ 12 ਲੀਟਰ।
ਸੂਈ ਨੂੰ 10 ਦਿਨ ਹੋਏ ਅੱਜ।
ਸੂਈ ਨੂੰ 10 ਦਿਨ ਹੋ ਗਏ ਆ।
ਹਾਂਜੀ।
ਤੇ ਥਾਂ ਚਵਾ ਚੂ ਐ ਵਧੀਆ ਬਿਲਕੁਲ?
ਕਰਦੇ ਜ਼ਿਆਦਾ 15 ਕਿਲੋ। ਹਾਂ, ਇੱਕ ਨੰਬਰ ਵੀਰਾ।
ਧਾਰਾਂ ਪੂਰੀਆਂ ਬਰਾਬਰ ਆ?
ਇੱਥੇ ਆਵੇ, ਦੋ ਟਾਈਮ, ਚਾਰ ਟਾਈਮ ਚੋਵੇ ਕੋਈ।
ਠੀਕ ਆ ਜੀ। ਹਾਂਜੀ। ਤੇ ਖੋਲੋ ਮਾੜਾ, ਤੋਰੀਏ ਮਾੜਾ। ਲਓ ਵੀ ਕਿਸਾਨ ਵੀਰੋ, ਸੋਹਣਾ ਤੇ ਨਿਖੜਵਾਂ ਥਣ, ਸੋਹਣਾ ਹਵਾਨਾ, ਮਿਲਕ ਵੈਨ ਐ ਮੋਟੀ ਮੋਟੀ ਨਜ਼ਰ ਆ ਰਹੀ ਹੈ। ਲੰਮਾ ਲੰਮਾ ਥਣ ਇਹਦਾ। ਭਰਵਾਂ ਹਵਾਨਾ ਵਹਿੜ ਦਾ। ਤੇ ਬਾਈ, ਸੂਆ ਕਿੰਨਾ ਸੀ ਆਪਾਂ?
ਹਾਂਜੀ।
ਸੂਆ ਕਿੰਨਾ?
ਸੂਆ ਦੂਜਾ ਹੋਊਗਾ ਭਾਈ ਜੀ।
ਸੂਆ ਦੂਜਾ। ਤੇ ਮਗਰੇ ਵੱਛੀ ਆ?
ਮਗਰ ਵੱਛੀ।
ਕਿਸਾਨ ਵੀਰੋ, ਆਹ ਵੱਛੀ ਆ ਗਈ ਜੇ। ਬਾਕੀ ਐ ਚਾਰੇ ਥਣ ਬਰਾਬਰ ਆ।
ਬਾਕੀ ਠੰਡੀ ਸੀਲ ਆ, ਇਦਾਂ ਥੱਲੇ ਬਹੋ, ਜਿੱਦਾਂ ਮਰਜ਼ੀ ਬਹੋ ਆ ਕੇ।
ਸੀਲ ਠੰਡੀ ਆ, ਥਣ ਬਰੋਬਰ ਆ। ਦੁੱਧ 13 ਲੀਟਰ?
ਦੁੱਧ ਭਾਈ 12 ਕਿਲੋ ਲੀਟਰ ਵਾਲਾ ਹੋਊਗਾ।
12 ਲੀਟਰ।
ਵੀਰ ਕੋ ਖੜੇ।
ਭਾਵੇਂ ਕੋਈ ਦੋ ਡੰਗ ਚੋਵੇ, ਭਾਵੇਂ ਚਾਰ ਡੰਗ ਚੋਵੇ।
ਜਦੋਂ ਜਿੰਨੀ ਵਾਰ ਮਰਜ਼ੀ ਭਾਜੀ ਕੋਈ ਚੋਵੇ।
ਹਾਂਜੀ।
ਜਿਹੜੇ ਵੀਰ ਨੇ ਪੈਸੇ ਲਾਉਣੇ, ਉਹ ਚੋ ਸਕਦਾ ਭਾਜੀ ਆ ਕੇ।
ਸਹੀ ਗੱਲ, ਸਹੀ ਗੱਲ। ਬਾਕੀ ਆਪਣੇ ਕਿਸਾਨ ਵੀਰੋ, ਆਪ ਜਾ ਕੇ ਚਵਾਈ ਕਰੋ, ਚੈੱਕ ਪਾਸ ਕਰੋ। ਬਾਕੀ ਗਾਂ ਤੁਹਾਡੇ ਸਾਹਮਣੇ ਆ, ਗਾਂ ਸੋਹਣੀ ਆ, ਭਰਵਾਂ ਸਰੀਰ ਆ, ਕੋਈ ਲਿੱਸੀ ਮਾੜੀ ਨਹੀਂ ਆ। ਥਣ ਵੀ ਉੱਦਾਂ ਚੰਗਾ ਲੱਗਾ ਤੇ ਹਵਾਨਾ ਬਿਲਕੁਲ ਸੋਹਣਾ ਲੱਗਾ ਉਹਨੂੰ। ਇੱਕ ਵਾਰ ਤੋਂ ਫਿਰ ਵੇਖ ਲਓ, ਸੋਹਣਾ ਹਵਾਨਾ ਤੇ ਸੋਹਣਾ ਥਣ, ਸੋਹਣੀ ਵਹਿੜ ਆ। ਤੇ ਬਾਈ ਜੀ, ਕੀ ਮੁੱਲ ਕਰਦੇ ਆਪਾਂ ਇਹਦਾ?
ਇਹ ਮੁੱਲ 30,000 ਦੀ ਗਾਂ ਦੇ ਦਾਂਗੇ, ਮੁੱਲ ਜੋ ਮਰਜ਼ੀ ਕਰੀਏ, ਮੁੱਲ 35 ਕਰੀਏ, 40 ਕਰੀਏ, 30,000 ਦੀ ਗਾਂ।
30 ਦੇ ਦੋਗੇ? ਤੇ ਕੋਈ ਮਾਣ ਤਾਣ ਕਰੋਗੇ?
ਮਾਣ ਤਾਣ ਫੁੱਲ, 1000 ਰੁਪਇਆ ਛੋੜ ਹੋ ਜੂ ਤੋਂ।
ਚਲੋ ਬਸ।
ਮੇਰਾ ਵੀਰ ਉਹ ਫੋਨ ਲਾਵੇ ਜਿਹੜੇ ਮੇਰੇ ਵੀਰ ਨੇ ਲੈਣੀ ਆ, ਗੁੱਸਾ ਕੋਈ ਨਹੀਂ, ਆਪਣਾ ਵੀ ਟਾਈਮ ਖਰਾਬ ਨਾਲ ਸਾਡਾ ਵੀ ਕਰਦੇ ਵੀਰੇ।
ਹਾਂ, ਇੱਕ ਗੱਲ ਸਹੀ ਵੀਰ ਜੀ, ਵੀ ਫੋਨ ਮੇਰਾ ਵੀਰ ਉਹ ਲਾਵੇ।
ਉਹ ਮੇਰਾ ਵੀਰ ਇੱਥੇ ਆਵੇ, ਦੋ ਟਾਈਮ, ਚਾਰ ਟਾਈਮ ਚੋਵੇ, ਕੋਈ ਗੱਲ ਨਹੀਂ।
ਤਸੱਲੀ ਕਰੇ ਆਪਣੀ ਕੇ।
ਐ ਖੁੱਲ੍ਹੀ ਚੋਵੇ, ਜਿੱਦਾਂ ਮਰਜ਼ੀ ਕਰੇ ਵੀਰ।
ਤੇ ਦੁੱਧ ਜਿੰਨਾ ਕਿਹਾ ਆਪਾਂ ਓਨਾ ਹੋਊਗਾ, ਹਨਾ?
ਦੁੱਧ 10 ਕਿਲੋ ਲੀਟਰ ਲਾਊਗਾ, ਦੁੱਧ 12 ਕਿਲੋ ਹੋਊਗਾ, ਆਪਾਂ 10 ਕਹਿ ਕੇ ਦਵਾਂਗੇ।
ਠੀਕ ਆ ਜੀ, ਧੰਨਵਾਦ ਵੀ।